ਪੰਜਾਬੀ ਸੰਗੀਤ ਦਾ ਸੂਰਜ ਅਸਤ ਹੋ ਗਿਆ ਪਰ ਅਦੇ ਨਹੀਂ ਮਤ ਕਹਿ ਸਕਦੇ ਕਿਉਂਕਿ ਪੰਜਾਬ ਦਾ ਇਹ ਨਹੀਂ ਵਰਲਡ ਫੇਮਸ ਜਨਮ ਕਰਨ ਜਿੱਤ ਹੋ ਜਾਂਦਾ ਮੇਰਾ ਖਿਆਲ ਹੈ ਨਾ ਇਹੋ ਜਿਹਾ 뮤직 ਟ੍ਰੈਕਟਰ ਪੈਦਾ ਹੋਣਾ ਤੇ ਨਾ ਸੀ ਤੇ ਨਾ ਹੋਣਾ ਸੋ ਬਹੁਤ ਹੀ ਵੱਡੇ ਲੈਜੈਂਡਰੀ ਮੇਰੇ ਵੱਡੇ ਵੀਰ ਮੈਂ ਬੜੇ ਬੜੇ ਮਾਨ ਸਤਕਾਰ ਨਾਲ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੀਆਂ ਤਾਂ ਅੱਗੋਂ ਅਰਦਾਸ ਕਰਦੀਆਂ ਕਿ ਪ੍ਰਮਾਤਮਾ ਉਹਨਾਂ ਦੇ ਫਰਜ਼ੰਦ ਸੱਚ ਨੂੰ ਹੋ ਜਾ ਤੇ ਪੰਕ ਹੋ ਜਾਣ ਇੰਨੀ ਤਾਕਤ ਬਖਸ਼ੇ ਕਿ ਉਹ ਆਪਣੇ ਫਰਜ਼ ਦੇ ਨੱਕਰਮੇ ਚੱਲ ਗਏ ਦੁਨੀਆ ਦੇ ਵਿੱਚ ਸਹਿਯੋਗ ਕਰਨ ਨਾਮ ਬਣਾਉਣ ਆਪਣਾ ਤੇ ਕਲਾਕਾਰਾਂ ਜਗਤ ਨੂੰ ਵੀ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਅਹੂਜਾ ਜੀ ਆਪਣੇ ਵਿੱਚ ਹੀ ਨੇ ਕਿਉਂਕਿ ਲੈਜੈਂਡਸ ਨੇਵਰ ਡਾਈ ਆਪਾਂ ਨਾ ਹੁਣ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹ ਹੀ ਆ ਕਿ ਆਪਾਂ ਉਹਨਾਂ ਦੇ ਫਰਜ਼ੰਦ ਨੇ ਜਿਹੜੇ ਪੰਕਜ ਜੀ ਜਾਂ ਸਚਨ ਹੂਜਾ ਉਹਨਾਂ ਦੇ ਸਟੂਡੀਓ ਜਾਇਆ ਕਰੀਏ ਇਹਨਾਂ ਤੋਂ ਵੱਧ ਤੋਂ ਵੱਧ ਕੰਮ ਕਰਾਈਏ ਤਾਂ ਕਿ ਚਰਨ ਜੀ ਤੋਂ ਹੂਜਾ ਦੇ ਕੰਮ ਚੱਲ ਸਚਨ ਹੂਜਾ ਪੰਕਜ ਹੂਜਾ ਤੋਂ ਮਿਲੇ ਔਰ ਰਹੀ ਆ ਦੇਖੋ ਦੋਨੇ ਭਰਾ ਬਹੁਤ ਹੀ ਅੱਛੇ ਬੇਸਿਕ ਡਾਂਟਰ ਨੇ ਇਹਦੇ ਨਾਲ ਹੀ ਮੈਂ ਜਮਾ ਦੀ ਜਾਚਕਾ ਸ਼ਰਧਾਂਜਲੀ ਅਰਪਿਤ ਕਰਦੀ ਆ ਆਪਣੇ ਵੀਰ ਨੂੰ ਬੜੇ ਪਿਆਰ ਨਾਲ ਵੇਖੋ ਇੱਕ ਕੈਸੇ ਕੈਸੇ ਖੁਸ਼ੀ ਦੇ ਮੰਜ਼ਰ ਵੀ ਹੁੰਦੇ ਆ ਲੇਕਿਨ ਅੱਜ ਇਹ ਵੀ ਮੁਕਾਮ ਮੈਂ ਕਹਿ ਰਹਾ ਕਿ ਜ਼ਮੀਖ ਆ ਗਈ ਆਸਮਾਂ ਕੈਸੇ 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 ਲੋਗ ਕੈਸੀਆਂ ਕੈਸੀਆਂ ਹਸਤੀਆਂ ਪੰਜਾਬੀ ਸੰਗੀਤ ਲਈ ਬਹੁਤ ਵੱਡਾ ਕਿ ਘਾਟਾ ਆਇਆ ਖਲਾਅ ਆ ਮੈਂ ਤਾਂ ਉਸ ਦਿਨ ਵੀ ਅਰਜ਼ ਕੀਤੀ ਸੀ ਕਿ ਪੰਜਾਬੀ ਸੰਗੀਤ ਦਾ ਸੂਰਜ ਅਸਤ ਹੋ ਗਿਆ ਸੂਰਜ ਗ੍ਰਹਿ ਹੋ ਗਿਆ ਅੱਜ ਅਸੀਂ ਉਹ ਮਹਾਨ ਸੰਗੀਤਕਾਰ ਜਿਨ੍ਹਾਂ ਦਾ ਅੱਜ ਵੀ ਦੁਨੀਆ ਵਿੱਚ ਕੋਈ ਤੋੜ ਨਹੀਂ ਜਿਨ੍ਹਾਂ ਦਾ ਪੂਰੀ ਦੁਨੀਆ ਦੇ ਵਿੱਚ ਕੋਈ ਮੁਕਾਬਲਾ ਨਹੀਂ ਜਿਨ੍ਹਾਂ ਦੇ ਨਾਲ ਇੱਕ ਬਹੁਤ ਮਾਣ ਆਉਂਦਾ ਮੈਂ ਕਹਿਣਾ ਚਾਹਾਂਗਾ ਕਿ ਉਹ ਸਰਯੋਗ شخصیت ਉਹ ਅਦਭਜੋਗ ਮਹਾਨ ਮਿਊਜ਼ਿਕ ਡਾਇਰੈਕਟਰ ਜਨਾਬ ਚਰਨਜੀਤ ਹੋਜਾ ਸਾਹਿਬ ਸੰਗੀਤ ਸਮਰਾਟ ਜਿਨ੍ਹਾਂ ਦੇ ਮਾਲਕ ਨੇ ਉਹਨਾਂ ਨੂੰ ਸਵਾਸ ਬਖਸ਼ੇ ਉਹ ਸਾਰਿਆਂ ਨੂੰ ਸਾਰੇ ਸਵਾਸਾਂ ਨੂੰ ਪੂਰੇ ਕਰਦੇ ਉਸ ਮਾਲਕ ਦੀ ਕਚਹਿਰੀ ਦੇ ਵਿੱਚ ਜਾਵ ਰਾਜੇ ਬੜੇ ਦੁੱਖ ਦੀ ਗੱਲ ਹੈ ਔਰ ਇਹ ਜਿਹੜਾ ਘਟ ਹੈ ਕਦੇ ਪੂਰੀ ਜ਼ਿੰਦਗੀ ਚ ਪੂਰਾ ਨਹੀਂ ਹੋਣਾ ਕਿਉਂਕਿ ਉਹਨਾਂ ਨੇ ਜਦੋਂ ਬਹੁਤ ਸਾਰੇ ਕਲਾਕਾਰਾਂ ਨੂੰ ਗੁਆਇਆ ਤੇ ਸਾਰਿਆਂ ਨੂੰ ਇਕੱਲਾ ਗੁਆਇਆ ਨਹੀਂ ਬਲਕਿ ਉਹਨਾਂ ਨੂੰ ਸੁਪਰਸਟਾਰ ਵੀ ਬਣਾਇਆ ਹਰ ਗਾਣੇ ਦੇ ਨਾਲ ਇਨਸਾਫ ਹਰ ਇੱਕ ਮੈਟਰ ਤੱਕ ਕੱਲੀ ਕੱਲੀ ਲਾਈਨ ਦੇ ਨਾਲ ਸਾਫ਼ ਉਹਨਾਂ ਨੇ ਬਖੂਬ ਕਰਿਆ ਔਰ ਜਿੱਥੇ ਕਲਾਕਾਰਾਂ ਨੂੰ ਗਵਾਇਆ ਹੈ ਕਿ ਉੱਥੇ ਨਾਲ ਉਹਨਾਂ ਨੂੰ ਸਿਖਾਇਆ ਵੀ ਵੀ ਆਹ ਲਾਈਨ ਹੈ ਦਹਿਣੀ ਹੈ ਆਹ ਲਾਈਨ ਐ ਦਾ ਕਹਿਣੀ ਹੈ ਤਾਂ ਉਹ ਜਿਹੜਾ ਗਾਣਾ ਸੰਪੂਰਨ ਹੁੰਦਾ ਸੀ ਕਿਉਂਕਿ ਕਲਾਕਾਰ ਕਿਦਾਂ ਦਾ ਵੀ ਗਾ ਦੇਵੇ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਵੀ ਮੇਰੇ ਮੁਤਾਬਕ ਉਹ ਨਿਰਮਾਣ ਚਾਹੀਦਾ ਔਰ 뮤직 ਦੀ ਜੋ ਉਹਨਾਂ ਨੂੰ ਸਮਝ ਸੀ ਜੋ ਮਾਲਕ ਦੀ ਗੱਗਫਰ ਸੀ ਸ਼ਾਇਦ ਉਹ ਕਿਸੇ ਨੂੰ ਨਸੀਬ ਨਹੀਂ ਹੋਈ ਤੇ ਨਾ ਹੀ ਹੋਏਗੀ ਜਿਵੇਂ ਕਿ ਸਾਰੀ ਜਾਣਦੇ ਹਾਂ ਕਿ ਅੱਜ ਪੂਰੀ ਗਾਦ ਵਿੱਚੋਂ ਸਾਰੇ ਸੱਜਣ ਮਿੱਤਰ ਇੱਥੇ ਇਕੱਠੇ ਹੋਏ ਉਹ ਇੱਕ پاک ਪਵਿੱਤਰ ਰੂਪ ਉਸਤਾਦ ਜਨਾਬ ਚਰਨਜੀਤ ਹੁਜਾ ਸਾਹਿਬ ਇਨਾਂ ਦੀ ਅੱਜ ਅੰਤਿਮ ਅਰਦਾਸ ਵਿੱਚ ਆਪਾਂ ਸ਼ਾਮਲ ਹੋਏ ਆ। ਸੋ ਵੀਰੋ ਉਹ ਇੱਕ ਇਹੋ ਜਿਹਾ ਸੰਗੀਤਕਾਰ ਸੀ ਕਿ ਜੇ ਉਹਨਾਂ ਦੇ ਸੰਗੀਤ ਵਿੱਚ ਸੁਖਾ ਜਾਂਦਾ ਸੀ ਤਾਂ ਲੋਕ ਉਹਨੂੰ ਵੇ ਗਾਇਕ ਮੰਨਦੇ ਸੀ। ਵੀ ਨਹੀਂ ਵਾਕਿਆ ਯਾਨੀ ਬੜਾ ਵਧੀਆ ਕਲਾਕਾਰ ਆ। ਇਹ ਸੱਚੀ ਗਾਇਕ ਆ। ਇਹ ਅੱਛਾ ਗਵੰਤਰੀ ਆ। ਇੰਨਾ ਕੋ ਉਹਨਾਂ ਦੇ ਮਿਊਜ਼ਿਕ ਵਿੱਚ ਯਾਦੂ ਹੁੰਦਾ ਸੀ। ਉਹ ਪਹਿਲਾਂ ਤੋਂ ਅੱਜ ਕੱਲ ਨਹੀਂ ਦਿੰਦਾ ਅੱਜ ਕੱਲ ਠੀਕ ਆ ਵੀ ਆ ਟੂਨਾ ਨਾਰਾ ਆ ਕਰ ਲੋ ਗਾ ਦਿਓ ਇੱਕ ਇੱਕ ਲਾਈਨ ਦੱਬ ਕਰ ਦੇ ਉਹ ਪਹਿਲਾਂ ਪੂਰੇ ਤੁਸੀਂ ਦੇਖਿਆ ਸਾਰਿਆਂ ਨੇ ਉਹ ਪਹਿਲਾਂ ਪੂਰੇ ਮਿਊਜ਼ੀਸ਼ੀਅਨ ਨੂੰ ਨਾਲ ਲੈ ਕੇ ਫਿਰ ਸਿੰਗਰ ਨੂੰ ਬਟਾਉਂਦੇ ਸੀ ਵੀ ਆਪ ਹਰਮੋਨੀਅਮ ਬਚਾਉਂਦੇ ਸੀ ਵੀ ਆਪ ਸੁਰ ਲਾਉਂਦੇ ਸੀ ਵੀ ਇਦਾਂ ਹਾਂ ਤੇ ਇਹੋ ਜੇ ਮੇਰਾ ਖਿਆਲ ਆ ਕਿ ਉਹ ਗ੍ਰੇਟ ਪਰਸਨੈਲਿਟੀ ਸੀ ਵੀ ਜਦੋਂ ਉਹਨਾਂ ਦਾ ਮਤਲਬ ਕਿ ਵੀ ਸੰਗੀਤ ਵੱਜਦਾ ਸੀ ਤਾਂ ਲੱਗਦਾ ਸੀ ਵੀ ਇਹ ਗਾਣਾ ਇਹ ਇਹ 뮤직 ਕੂਜਾ ਸਾਹਿਬ ਦਾ ਹੈ ਸੋ ਬੜਾ ਘਾਟਾ ਪਿਆ ਇੱਕ ਜਿਹੜਾ ਸੰਗੀਤ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਇਹ ਜਿਹੜੀਆਂ ਰੂਹਾਂ ਨੇ ਦੁਨੀਆਂ ਚ ਆਉਂਦੀਆਂ ਨੇ ਕੁਝ ਕਰਕੇ ਜਾਂਦੀਆਂ ਨੇ ਜਿਹੜੀਆਂ ਬਹੁਤ ਲੋਕਾਂ ਨੂੰ ਰੋਜ਼ੀ ਰੋਟੀ ਪਾ ਕੇ ਜਾਂਦੀਆਂ ਨੇ ਬਹੁਤ ਨਾਮ ਖੱਟ ਕੇ ਜਾਂਦੀਆਂ ਨੇ ਸ਼ਰੀ ਚਰਨਜੀਤ ਉਹ ਜਹਾਬ ਨੇ ਬਹੁਤ ਸਾਰੇ ਮਜਿਸ਼ੀਨ ਪੈਦਾ ਕੀਤੇ ਕਲਾਕਾਰ ਪੈਦਾ ਕੀਤੇ ਬਹੁਤ ਵੱਡੇ ਵੱਡੇ ਪਰ 뮤జిక్ ਡਾਕਟਰ ਪੈਦਾ ਕੀਤੇ ਉਹਨਾਂ ਨੇ ਬਹੁਤ ਵੱਡੇ ਵੱਡੇ ਉਹਨਾਂ ਨੇ ਬਹੁਤ ਘਰਾਂ ਚ ਰੋਟੀ ਪਾਈ ਐ ਇਦਾਂ ਦੇ ਜਿਹੜੇ ਸਖਸ਼ ਹੁੰਦੇ ਨੇ ਇਦਾਂ ਦੀਆਂ ਜਿਹੜੀਆਂ ਹਸਤੀਆਂ ਹੁੰਦੀਆਂ ਨੇ ਉਹ ਸਰੀਰਕ ਤੌਰ ਤੇ ਤਾਂ ਭਾਵੇਂ ਚਲੇ ਜਾਂਦੀਆਂ ਨੇ ਪਰ ਜਿਹੜੀ ਉਹਨਾਂ ਦੀ ਆਤਮਾ ਹੁੰਦੀ ਉਹ ਹਮੇਸ਼ਾ ਅਮਰ ਹੁੰਦੀ ਆ ਉਹ ਕਦੇ ਵੀ ਨਹੀਂ ਜਾਂਦੇ ਹੈਗੇ ਮੈਂ ਇਹ ਨਹੀਂ ਕਹਾਂਗੀ ਕਿ ਉਹ ਚਲੇ ਗਏ ਉਹ ਹੈਗੇ ਆ ਸਾਡੇ ਸਾਰਿਆਂ ਦੇ ਵਿੱਚ ਆ ਉਹ ਆਪਣੇ ਸੰਗੀਤ ਦੇ ਰਾਹੀਂ ਹਰ ਥਾਂ ਤੇ ਆ ਜਿੱਥੇ ਵੀ ਉਹਨਾਂ ਦੇ ਚਾਣ ਵਾਲੇ ਬੈਠੇ ਆ ਜਿੱਥੇ ਜਿੱਥੇ ਉਹਨਾਂ ਦਾ ਸੰਗੀਤ ਚੱਲ ਰਿਹਾ ਹੈ ਜਿੱਥੇ ਜਿੱਥੇ ਵੀ ਲੋਕ ਉਹਨਾਂ ਨੂੰ ਸੁਣਦੇ ਪਏ ਨੇ ਉਹ ਉੱਥੇ ਉੱਥੇ ਹੈਗੇ ਨੇ ਉਹ ਸਾਰੀ ਦੁਨੀਆ 'ਚ ਸੰਗੀਤ ਚੱਲ ਰਿਹਾ ਸਾਰੀ ਦੁਨੀਆ ਵਿੱਚ ਵੀ ਰਾਜਮਾਨ ਨੇ ਆਪਣੇ 뮤직 ਦੇ ਰਾਹੀਂ ਕਿ ਕਿ ਬੰਦਾ ਆਪਣੇ ਕਰਮਾਂ ਤੇ ਆਪਣੇ ਕੰਮ ਆਪਣੀ ਸੋਚ ਦੇ ਨਾਲ ਹਮੇਸ਼ਾ ਜਿਉਂਦਾ ਰਹਿੰਦਾ ਹੈ ਜਿੰਨੇ ਵੀ ਲੋਕ ਇਥੋਂ ਚੰਗੇ ਸੁਚੱਜੇ ਲੋਕ ਗਏ ਨੇ ਦੁਨੀਆ ਚੋਂ ਉਹ ਆਪਣੇ ਕੰਮ ਕਰਕੇ ਆਪਣੀ ਸੋਚ ਕਰਕੇ ਅੱਜ ਵੀ ਜਿਉਂਦੇ ਨੇ ਸੋ ਸਾਡੇ ਗੁਰੂ ਜੀ ਚਰਨਜੀਤ ਉਹ ਜੀ ਸਾਹਿਬ ਅੱਜ ਵੀ ਜਿਉਂਦੇ ਆ ਸਾਡੇ ਸਾਰਿਆਂ ਦੇ ਵਿੱਚ ਫਸ ਮੈਂ ਇਹੀ ਚਾਹਾਂ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਸਾਰੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਅੱਜ ਸੰਗੀਤ ਸਮਰਾਟ ਨਾ ਕਰਨਜੀਤ ਗੁਰਜਾ ਸਾਹਿਬ ਉਹਨਾਂ ਦੇ ਭੋਗ ਚ ਬਹੁਤ ਦੂਰੋਂ ਨੇੜੇੋਂ ਲੋਕ ਆਏ ਤੇ ਮੇਰੇ ਨਾਲ ਬਹੁਤ ਹੀ ਨੇੜਤਾ ਰਹੀ ਤੇ ਪਰਨਜੀਤ ਸਿੰਘ ਸਿੱਧੂ ਉਹਨੂੰ ਪਮਈ ਬਣਾਉਣ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਤੇ ਕਾਫੀ ਲੰਮਾ ਸਮਾਂ ਉਹਨਾਂ ਦੇ ਸੰਗੀਤ ਦੇ ਵਿੱਚ ਵਕ ਵਕ ਗੀਤ ਵਕ ਵਕ ਕੈਸਰਾ ਰਿਕਾਰਡ ਕਰਨ ਦਾ ਮਾਨ ਪ੍ਰਾਪਤ ਹੋਇਆ ਪਰ ਉਹਨਾਂ ਨਾਲ ਦੇਸ਼ਾਂ ਵਿਦੇਸ਼ਾਂ ਦੇ ਟੂਰ ਕੈਨੇਡਾ ਅਮਰੀਕਾ ਘੁੰਮਣ ਦਾ ਮਾਨ ਪ੍ਰਾਪਤ ਹੋਇਆ ਤੇ ਮੇਰੇ ਸ਼ਾਹਕਾਰ ਕੀ ਜੀਣੀ ਜਾਣ ਨੂੰ ਕਰਦਾ ਰੰਗੜੀ ਦੁਨੀਆ ਤੋਂ ਜਾਂ ਮਾਝੇ ਮਾਲਵੇ ਦੀਆਂ ਬੋਲੀਆਂ ਬਹੁਤ ਹੀ ਮਕਬੂਲ ਗੀਤ ਉਹਨਾਂ ਨੇ ਬਣਾਏ ਤੇ ਸਾਡੀ ਮਹੱਭਤ ਅਖੀਰ ਤੱਕ ਉਸੇ ਤਰ੍ਹਾਂ ਰਹੀ ਤੇ ਇਸ ਤਰ੍ਹਾਂ ਦੇ ਸੰਗੀਤਕਾਰ ਸ਼ਾਹਕਾਰ ਬਹੁਤ ਸਦੀਆਂ ਬਾਅਦ ਪੈਦਾ ਹੁੰਦੇ ਨੇ ਤੇ ਚਰਨਜੀਤ ਹੁਜਾ ਸਾਹਿਬ ਉਹਨਾਂ ਚੋਂ ਇੱਕ ਸਾਹ ਤੇ ਜਿਨ੍ਹਾਂ ਨੇ ਪੰਜਾਬ ਪੰਜਾਬੀਅਤ ਦੇ ਲਈ ਬੇਸ਼ੁਮਾਰ ਕੰਮ ਕੀਤਾ ਤੇ ਆਪਣੇ ਪੰਜਾਬੀ ਹੋਣ ਦਾ ਸਬੂਤ ਦਿੱਤਾ ਕਿ ਅਖੀਰਲੇ ਸਵਾਸ ਉਹਨਾਂ ਨੇ ਪੰਜਾਬ ਦੀ ਧਰਤੀ ਤੇ ਲਏ ਤੇ ਸ਼ਰੋਮਣੀ ਗਾਇਕ ਬੇਸ਼ੱਕ ਸਾਡੇ ਵਿੱਚੋਂ ਰੁਕਸਤ ਹੋ ਗਏ ਨੇ ਪਰ ਉਹਨਾਂ ਦਾ ਕੰਮ ਉਹਨਾਂ ਦਾ ਸੰਗੀਤ ਪ੍ਰਤੀ ਲਗਨ ਉਹ ਹਮੇਸ਼ਾ ਜਿਉਂਦੀ ਰਹੂਗੀ ਤੇ ਮੈਂ ਦੁਆ ਕਰਦਾ ਕਿ ਉਹ ਬ੍ਰਹਮਾਤਮਾ ਈਸ਼ਵਰ ਸੱਚੇ ਪਾਸ਼ਾ ਅੱਲਾ ਵਾਹਿਗੁਰੂ ਉਹਨਾਂ ਦੇ ਬੱਚਿਆਂ ਨੂੰ ਵੀ ਉਹੀ ਦਾਤ ਬਖਸ਼ੇ ਤੇ ਉਹ ਵੀ ਆਪਣੇ ਪਿਤਾ ਜੀ ਵਾਂਗੂੰ ਇੱਕ ਲੀਜੈਂਡਸ ਬਣ ਸੋ ਅੱਜ ਆਪਣੇ ਦਿਲਦਿਆਂ ਗਹਿਰਾਈਆਂ ਚੋਂ ਉਹਨਾਂ ਦੇ ਇਸ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਦਾ ਜਿੱਤੇ ਸੁਭਾਗ ਪ੍ਰਾਪਤ ਹੋਇਆ ਉੱਥੇ ਅਰਦਾਸ ਕਰਦਾ ਕਿ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਪੱਖਸ਼ੇ ਤੇ ਬੱਚਿਆਂ ਨੂੰ ਚੜਦੀ ਕਲਾ ਪੱਖਸ਼ੇ ਪਿਆਰੇਓ ਇਹ ਚਲੋ ਚਲੀਦਾ ਮੇਲਾ ਹੈ ਕਿੰਨੇ ਸਾਡੇ ਕਲਾਕਾਰ ਕਿ ਚਲੇ ਗਏ ਜਿਹਨੂੰ ਕਹਿੰਦੇ ਆ ਸਾਲ ਪਤਾ ਨਹੀਂ ਕਿਹੋ ਜਿਹਾ ਚੜਿਆ ਸਮਝ ਤੋਂ ਬਾਹਰ ਇਹ ਸਾਰਾ ਜਿਵੇਂ ਸੰਕਟ ਸਾਡੀ ਪੰਜਾਬੀ ਫਿਲਮ ਇੰਡਸਟਰੀ ਤੇ ਆਇਆ ਹੋਇਆ ਹੈ ਕਿਨੇ ਕਲਾਕਾਰ ਚਲੇ ਗਏ ਹੋ ਸਾਡੇ ਸੰਗੀਤ ਸਮਰਾਟ ਸਾਡੇ ਚਰਨਜੀਤ ਸਿੰਘ ਜੀ ਦਾ ਮੇਰਾ ਖਿਆਲ ਹੈ ਵੀ ਕੋਈ ਵੀ ਇਹਦਾ ਸੰਗਰ ਨਹੀਂ ਹੋਣਾ ਜਿਹੜਾ ਉਹਦਾ ਵੀ ਅੰਦਰ ਕੰਮ ਨਹੀਂ ਕਰਦਿਆ ਅੱਜ ਉਹ ਕਿਤੇ ਕਿਤੇ ਪਹੁੰਚੇ ਹੋਏ ਨੇ ਉਹਨਾਂ ਹੰਬਲੋਂ ਬੰਦਾ ਪਿਆਰਾ ਬੰਦਾ ਸੀ ਅੱਗੇ ਉਹਦਾ ਮੁੰਡਾ ਸਚਿੰਦ ਉਹਦੇ ਨਾਲ ਅਕਸਰ ਸੀ ਮਿਲਦੇ ਆ ਦੇ ਨਾਲ ਵੀ ਕੰਮ ਵੀ ਕੀਤਾ ਹੈ ਸੋ ਪਿਆਰਿਓ ਅੱਜ ਅਸੀਂ ਸਾਰੇ ਕੱਟੋਂ ਕੇ ਸਰਦਾਰੀ ਵਾਸਤੇ ਆਏ ਹੋਏ ਆ ਸਾਰੇ ਆਪਣੇ ਆਪਣੇ ਤਰੀਕੇ ਦੇ ਨਾਲ ਉਸ ਸਰੂਰ ਨੂੰ ਸਰਦਾਂਜਲੀ ਦਿੱਤੀ ਹੈ ਅਸੀਂ ਵੀ ਆਪਣੀ ਪਕਸ਼ਤਾ ਵੱਲੋਂ ਆਪਣੇ ਵੱਲੋਂ ਤੇ ਆਪਣੇ ਵੀਰਾਂ ਵੱਲੋਂ ਬਹੁਤ ਹੀ ਪਿਆਰ ਕਰੀ ਸਰਦਾਂਜਲੀ ਉਹਨਾਂ ਦੀ ਗੱਲ ਤੋਂ ਜਿੱਥੇ ਵੀ ਹੈ ਉਹਨਾਂ ਲਈ ਸ਼ਾਂਤੀ ਬਖਸ਼ੀ ਇਹ ਬਹੁਤ ਔਖਾ ਲੱਗਦਾ ਹੈ ਔਰ ਇਸ ਕੱਲ ਤੇ ਕੋਈ ਸ਼ੱਕ ਕੋਈ ਕਿੰਤੂ ਪਰੰਤੂ ਨਹੀਂ ਹੈ ਕਿ ਉਹ ਬਿਲਕੁਲ ਮਾਣ ਦੇ ਚਰਨਾ ਦੇ ਮਿਸਮਾਚੇ ਹੋਣਗੇ ਕਿਉਂਕਿ ਜਨਾਂ ਸੰਗੀਤ ਉਹ ਉਹਨਾਂ ਨੇ ਪ੍ਰੇਮ ਕੀਤਾ ਔਰ ਜਨਾਂ ਸੰਗੀਤ ਉਹਨਾਂ ਨੇ ਸਾਡੀ ਝੋਲੀ ਪਾਇਆ ਉਹਦੇ ਫਾਲਸ ਰੂਪ ਮਹਾਰਾਜ ਨੇ ਜ਼ਰੂਰ ਮੈਨੂੰ ਗੱਲ ਨਾਲ ਲਾਇਆ ਰਾਈਟਰ ਸਾਰੇ ਔਰ ਅੱਜ ਸਾਡੀ ਇੰਡਸਟਰੀ ਦੇ ਲੈਜੈਂਡ ਜਿਹੜੇ ਅੋਜਾ ਸਾਹਿਬ ਪਤਾ ਨਹੀਂ ਮੇਰੇ ਵਰਗੀ ਕਿੰਨੇ ਕਲਾਕਾਰ 뮤직 ਡਾਇਰੈਕਟਰ ਰਾਈਟਰ ਡਾਇਰੈਕਟਰ ਫਿਲਮ ਪ੍ਰੋਡਿਊਸਰ ਉਹਨਾਂ ਦੀਆਂ ਤਰਜ਼ਾਂ ਉਹਨਾਂ ਦੀ ਕੰਪੋਜੀਸ਼ਨਸ ਆਪਾਂ ਹੁਣ ਵੀ ਯੂਜ਼ ਕਰਦੇ ਆਂ ਸਟੇਜਾਂ ਤੇ ਹੁਣ ਵੀ ਸਾਡੇ ਜਿਹੜੇ ਸ਼ੋਅ ਲੱਗਦੇ ਆ ਉਹਨਾਂ ਦੀਆਂ ਤਰਜ਼ਾਂ ਆਪਾਂ ਯੂਜ਼ ਕਰਦੇ ਆਂ ਮੈਂ ਦੋ ਤਿੰਨ ਐਗਜ਼ਾਮਪਲ ਦੇਣਾ ਚਾਹੁੰਨਾ ਤੁਹਾਨੂੰ ਚਮਕਿਲਾ ਸਾਹਿਬ ਦਾ ਇੱਕ ਗੀਤ ਹੈ ਕੰਨ ਕਰ ਗੱਲ ਸੁਣ ਵਖਣਾ ਉਹਨੂੰ ਉਹਦੀ ਸਟਾਰਟਿੰਗ ਤੁਸੀਂ ਸੁਣਿਓ ਰਿਦਮ ਦੇ ਵਿੱਚ ਜਿਹੜਾ ਹਾਰਮੋਨੀਅਮ ਵੱਜਦਾ ਤੇ ਐਂਡ 'ਚ ਜਾ ਕੇ ਜਦੋਂ ਗਾਣੇ ਦੀ ਸਟਾਰਟਿੰਗ ਹੁੰਦੀ ਹੈ ਕਿੱਦਾਂ ਸ਼ੁਰੂਆਤ ਹੁੰਦੀ ਆ ਉਹ ਦੱਸਦੀ ਹੈ ਕਿ ਉਹਨਾਂ ਨੂੰ 뮤జిక్ ਦੀ ਜਿਹੜੀ ਨੌਲੇਜ ਸੀਗੀ ਕਿ ਸਾਰਾ ਤੱਕ ਸੀ ਇੱਕ ਗਾਣੇ ਦਾ ਮੈਂ ਹੋਰ ਐਗਜ਼ਾਮਪਲ ਦੱਨਾ ਸਿੱਖ ਲੈ ਕਲਹਿਰੀਆ ਮੋਰਾ ਤੁਰਨਾ ਤੋਰ ਪੰਜਾਬਣ ਦੀ ਲੇਜੈਂਡ ਸਰਦੂਲ ਸਕੰਦਰ ਜੀ ਦਾ ਗੀਤ ਹੈ ਇਸ ਗੀਤ ਨੂੰ ਨਾ ਹੁਣ ਮੇਰੇ ਇਹ ਇੰਟਰਵਿਊ ਸੁਣਨ ਤੋਂ ਬਾਅਦ ਧਿਆਨ ਨਾਲ ਸੁਣਿਓ ਇਸ ਗਾਣੇ ਦੇ ਵਿੱਚ ਤਬਲੇ ਨੂੰ ਤਬਲੇ ਨੂੰ ਲੱਗ ਲੱਗ ਸੁਰਾਂ ਤੇ ਟੂਨ ਕਰਕੇ ਇੱਕ 뮤జిక్ ਦੀ ਰਿਦਮ ਵੱਜਉ ਵਰਤਿਆ ਗਿਆ ਮਿਊਜ਼ਿਕ ਪੀਸ ਬਣਾਇਆ ਗਿਆ ਇਸ ਗਾਣੇ ਨੂੰ ਧਿਆਨ ਨਾਲ ਸੁਣਿਓ ਇਹ ਕੰਮ ਹੈ ਸਿਰਫ ਓਜਾ ਸਾਹਿਬ ਹੀ ਕਰ ਸਕਦੇ ਆ ਦੂਜਾ ਸਾਡੀ ਇੰਡਸਟਰੀ 'ਚ ਨਹੀਂ ਕੋਈ ਜਿਹਾ ਆਪਣਾ ਸਤਵਿੰਦਰ ਬੁੱਗੇ ਜੀ ਦੇ ਕਈ ਗੀਤ ਆਪਾਂ ਸੁਣਦੇ ਆ ਰੱਬ ਦੇ ਅਸਮਾਨ ਸਾਨੂੰ ਕਹਿਣ ਵਾਲੀਏ ਹਨਾ ਰੱਬ ਕਿੰਨੇ ਜੇ ਬਣਾਏ ਰੱਬ ਹੋਰ ਦੱਸ ਜਾ ਮੁੱਦਤ ਬਾਅਦ ਜਮਾਨੇ ਨੇ ਸਮਝਿਆ ਇਹ ਉਹਨਾਂ ਗਾਣੇ ਦੀ ਜਿਹੜੀ ਸਟਾਰਟਿੰਗ ਹੈ ਸਟਾਰਟਿੰਗ ਦੇ ਵਿੱਚ ਜਿਹੜੇ ਆਲਾਪ ਜਿਹੜਾ ਰਾਗ ਜਿਸ ਤਰੀਕੇ ਦੇ ਨਾਲ ਓਜਾ ਸਾਹਿਬ ਨੇ ਕੰਪੋਜ਼ ਕੀਤਾ ਇਹ ਮੈਂ ਛੋਟੇ ਛੋਟੇ ਐਗਜ਼ਾਮਪਲ ਦੋ ਤਿੰਨ ਤੁਹਾਨੂੰ ਦੇ ਰਿਹਾ ਜਿਹੜੀ ਸਮਝ ਓਜਾ ਸਾਹਿਬ ਨੂੰ 뮤직 ਦੀ ਮੈਂ ਸਮਝਦਾ ਕੁਦਰਤ ਵੱਲੋਂ ਗਿਫਟਡ ਜਿਹੜਾ ਇਨਸਾਨ ਹੁੰਦਾ ਉਹਨਾਂ ਚੋਂ ਓਹਜਾ ਸਾਹਿਬ ਇੱਕ ਸੀਗੇ ਅੱਜਕੱਲ ਜਿੰਨੇ ਗਾਣੇ ਰਿਲੀਜ਼ ਹੁੰਦੇ ਆ ਮੇਰੇ ਵਰਗਿਆਂ ਦੇ ਜਾਂ ਹੋਰ ਨਵੀਂ ਪੀੜੀ ਦੇ ਗਾਣਾ ਇੱਕ ਦਿਨ ਹੋਰ ਚੱਲਦਾ ਅਗਲੇ ਹਫਤੇ ਦੂਜਾ ਗਾਣਾ ਆ ਜਾਂਦਾ ਤੀਜੇ ਹਫਤੇ ਤੀਜਾ ਗਾਣਾ ਆ ਜਾਂਦਾ ਪਰ ਉਹ ਓਹਜਾ ਸਾਹਿਬ ਦੀਆਂ ਬਣਾਈਆਂ ਹੋਈਆਂ ਜਿੰਨੀਆਂ ਵੀ ਕੰਪੋਜੀਸ਼ਨ ਹਨ ਤੁਸੀਂ ਅੱਜ ਤੋਂ ਦੇਖ ਲਓ 40 40 ਸਾਲ ਹੋ ਗਏ 35 35 ਅਬਿੰਦਰਖਿਆ ਸਾਹਿਬ ਦੇ ਸਰਦੂਲ ਜੀ ਦੇ ਗਾਣੇ ਉਹਨ ਵੀ ਮਿੱਠੇ ਲੱਗਦੇ ਆ ਅੱਜ ਤੋਂ 20 30 40 ਸਾਲ ਬਾਅਦ ਵੀ ਤੁਸੀਂ ਸੁਣੋਗੇ ਅਹੋਜਾ ਸਾਹਿਬ ਦੀਆਂ ਸਾਰੀਆਂ ਤਰਜ਼ਾਂ ਤੁਹਾਨੂੰ ਉਨੀਆਂ ਹੀ ਮਿੱਠੀਆਂ ਲੱਗਣਗੀਆਂ ਕਿਉਂਕਿ ਇਹਨਾਂ ਨੇ ਜਿਹੜਾ ਰਿਆਜ਼ ਕੀਤਾ ਸੀ ਜਿਹੜੀ ਸਾਧਨਾ ਜਿਹੜੀ ਤਪੱਸਿਆ ਸੰਗੀਤ ਨੂੰ ਲੈ ਕੇ ਕੀਤੀ ਸੀ ਆਪਾਂ ਬlesed feel ਕਰ ਰਹੇ ਆ ਕਿ ਇਦਾਂ ਦਾ ਅਨਮੋਲ ਹੀਰਾ ਇਦਾਂ ਦਾ ਡਾਇਮੰਡ ਸਾਡੀ 뮤직 ਇੰਡਸਟਰੀ ਨੂੰ ਮਿਲਿਆ ਤੇ ਉਹਨਾਂ ਦੇ ਜਾਣ ਤੋਂ ਬਾਅਦ ਇਹ ਘਾਟਾ ਦੁਆਰੇ ਪੂਰੇ ਨਹੀਂ ਹੋਣਾ ਪਰ ਉਹਨਾਂ ਦੀਆਂ ਤਰਜ਼ਾਂ ਇਹ ਕੋਨਾ ਦਾ ਮਿਊਜ਼ਿਕ ਕੋਨਾ ਦਾ ਬਣਾਇਆ ਹੋਇਆ ਸੀ ਰਹਿਦੀ ਦੁਨੀਆ ਤੱਕ ਸਾਡੇ ਹਿਰਦਿਆਂ ਨੂੰ ਸਕੂਨ ਦਿੰਦਾ ਰਹੇ ਧੰਨਵਾਦ ਬੇਪਰਮ ਰੇਮਨਾਲ ਸ਼੍ਰੀ ਕਰਮਜੀਤ ਹੁਜਾ ਜੀ ਦੇ ਪੋਗਤੇ ਕੁਝ ਕਹਿਣ ਨੂੰ ਸ਼ਬਦ ਨਹੀਂ ਹੈ ਇੱਕ ਗੱਲ ਜ਼ਰੂਰ ਹੈ ਹੁਜਾ ਸਾਹਿਬ ਨੇ ਆਪਣੀ ਮਿਹਨਤ ਦੇ ਨਾਲ ਆਪਣੀ ਸੂਝ-ਬੂਝ ਦੇ ਨਾਲ ਪੰਜਾਬੀ ਸੰਗੀਤ ਨੂੰ ਉਹ ਕੁਝ ਦਿੱਤਾ ਹੈ ਜਿਹੜਾ ਸਦੀਆਂ ਤੱਕ ਕਾਇਮ ਰਹੂਗਾ ਅੱਜ ਜੋ ਸ਼ਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਹੈਗੇ ਨੇ ਪਰ ਜਿਹੜੀ ਉਹਨਾਂ ਦੀ ਕਿਰਤ ਜੋ ਉਹਨਾਂ ਨੇ ਕੀਤਾ ਉਹ ਹਮੇਸ਼ਾ ਯਾਦ ਅਖਿਆ ਜਾਊਗਾ ਪੰਜਾਬੀ ਸੰਗੀਤ ਜਗਤ ਦੇ ਵਿੱਚ ਆਪ ਜੀ ਦੀ ਮਿਹਨਤ ਨੇ ਆਪ ਜੀ ਦਾ ਨਾਮ ਸੰਗੀਤ ਸਮਰਾਟ ਦੇ ਤੌਰ ਤੇ ਦਸ਼ਾਨਾ ਜਾਂਦਾ ਹੈ ਤੇ ਅੱਜ ਉਹਨਾਂ ਦੇ ਅੰਤਮ ਅਰਦਾਸ ਦੇ ਵਿੱਚ ਆ ਕੇ ਮੈਂ ਇਹ ਕਹਿ ਸਕਦਾ ਵੀ ਮਰਨਾ ਸਫਲ ਉਹਨਾਂ ਦਾ ਬਾਹੂ ਜੀਨ ਜਿਨਦੀ ਯਾਦ ਹੋ ਉਹ ਲੋਕ ਹਮੇਸ਼ਾ ਜਿਉਂਦੇ ਰਹਿੰਦੇ ਨੇ ਉਹਨਾਂ ਦਾ ਮਰਨਾ ਸਫਲ ਹੁੰਦਾ ਜੇ ਲੋਕੀ ਹਮੇਸ਼ਾ ਹਮੇਸ਼ਾ ਯਾਦ ਰੱਖਣ ਤੇ ਜਿਵੇਂ ਜੀਤਾ ਹੋ ਜਾ ਇੱਕ ਐਸੀ ਹਸਤੀ ਸਨ ਜੋ ਸਤੋਂ ਭਿਛਣ ਗਏ ਨੇ ਅੱਜ ਉਹਦੀ ਅੰਤਮ ਅਰਦਾਸ ਦੇ ਵਿੱਚ ਇੱਥੇ ਆ ਕੇ ਇਹੀ ਕਿਹਾ ਜਾ ਸਕਦਾ ਹੈ ਵੀ ਉਹਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਮੈਂ ਹੀ ਨਹੀਂ ਬਲਕਿ ਪੰਜਾਬੀ ਸ਼ਰੋਤੇ ਪੰਜਾਬੀ ਸੰਗੀਤਕਾਰ ਪੰਜਾਬੀ ਗੀਤਕਾਰ ਤੇ ਪੰਜਾਬੀ ਗਾਇਕ ਉਹਨੂੰ ਹਮੇਸ਼ਾ ਯਾਦ ਰੱਖਣਗੇ ਪੰਜਾਬ ਉਹਨੂੰ ਹਮੇਸ਼ਾ ਯਾਦ ਰੱਖੂਗਾ ਉਹਨਾਂ ਦੇ ਕਿਰਤਲੋਂ ਉਹਨਾਂ ਦੇ ਸੰਗੀਤ ਨੂੰ ਔਰ ਉਹਨਾਂ ਦੇ ਸਮਾਜ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਅੱਜ ਅਸੀਂ ਇੱਥੇ ਪੂਜਾ ਸਾਹਿਬ ਦੀ ਅੰਤਮ ਅਰਦਾਸ ਦੇ ਵਿੱਚ ਸਾਰੇ ਸ਼ਾਮਲ ਹੋਏ ਆ ਸਾਡੇ ਲਈ ਬਹੁਤ ਦੁੱਖ ਵਾਲੀ ਘੜੀ ਹੈ ਤੇ ਬਸ ਅਸੀਂ ਸਾਰਿਆਂ ਨੂੰ ਇਹ ਕਹਿੰਦੇ ਵੀ ਅਰਦਾਸ ਕਰੋ ਮਾਲਕ ਆਪਣੇ ਚਰਨਾਂ ਦੇ ਵਿੱਚ ਨਵਾਸਦੇ ਆ ਜਦ ਕਿ ਯੂਨੀਵਰਸਿਟੀ ਦਾ ਐਂਡ ਹੋ ਗਿਆ ਤੇ ਸਾਡੇ ਲਈ ਬਹੁਤ ਦੁਖਾਲੀ ਘੜੀ ਹੈ ਉਹ ਕੀ ਲਫ਼ਜ਼ ਨਹੀਂ ਮਿਲ ਰਹੇ ਸਾਨੂੰ ਬਸ ਇਹ ਅਰਦਾਸ ਕਰਦੇ ਹਾਂ ਮਾਰੇ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਔਰ ਉਹਨਾਂ ਦਾ 뮤직 ਉਹਨਾਂ ਦੀਆਂ ਕੰਪੋਜੀਸ਼ਨਾਂ ਸਦਾ ਅਮਰ ਰਹੇਗਾ ਔਰ ਉਹਨਾਂ ਦਾ 뮤직 ਅੱਜ ਵੀ ਚੱਲ ਰਿਹਾ ਅੱਗੇ ਵੀ ਉਹੀ 뮤직 ਉਹੀ ਕੰਪੋਜੀਸ਼ਨਾਂ ਬਹੁਤ ਸਾਰੇ ਨੇ ਦਿੱਤੇ ਆ ਕਿ ਮੋੜ ਮੋੜ ਕੇ ਮੋੜ ਮੋੜ ਕੇ ਉਹ ਹੀ ਅੱਜ ਵੀ ਉਹਨਾਂ ਕੰਪੋਜੀਸ਼ਨਾਂ ਨੂੰ ਤੋੜ ਮਰੋੜ ਕੇ ਨਵੇਂ ਤਰੀਕੇ ਨਾਲ ਢਾਲ ਲਿਆ ਜਾਂਦਾ ਪਰ ਪਤਾ ਲੱਗ ਜਾਂਦਾ ਕਿ ਇਹ ਕੰਪੋਜੀਸ਼ਨ ਉਹਨਾਂ ਨੇ ਦਿੱਤੀ ਹੋਈ ਆ ਔਰ ਇਹ 뮤직 ਦੇ ਪੀਸ ਉਹਨਾਂ ਦੇ ਦਿੱਤੇ ਹੋਏ ਨੇ ਇਸੇ ਤਰ੍ਹਾਂ ਉਹਨਾਂ ਦਾ 뮤직 ਅਮਰ ਰਹੇਗਾ ਔਰ ਵਾਕਿਆ ਜਿਦਾ ਕਿਹਾ ਕਿ ਇੱਕ ਯੂਨੀਵਰਸਿਟੀ ਦਾ ਐਂਡ ਹੋ ਗਿਆ ਐਦਾਂ ਦਾ 뮤직 ਐਦਾਂ ਦੇ ਪੈਸ਼ਨ ਨਾਲ ਕੰਮ ਕਰਨ ਵਾਲਾ ਇਨਸਾਨ ਔਰ ਇੱਕ ਅਲੱਗ ਤਰ੍ਹਾਂ ਦੀ ਰੂਹ ਆਪਣੇ ਕੰਮ ਨੂੰ ਹਰ ਵਕਤ ਤਰਜੀਹ ਦੇਣੀ ਭਾਵੇਂ ਬਿਮਾਰ ਵੀ ਸੀਗੇ ਇੰਨੀ ਉਹਨਾਂ ਦੀ ਸਿਹਤ ਖਰਾਬ ਰਹਿੰਦੀ ਸੀ ਬਟ ਸਟੂਡੀਓ ਦੇ ਨਾਲ ਦਾ ਪਿਆਰ ਸੀ ਉਹਨਾਂ ਨੂੰ ਇਹ ਸੀਗਾ ਕਿ ਮੈਂ ਸਟੂਡੀਓ 'ਚ ਹੀ ਰਵਾਂ ਸਟੂਡੀਓ 'ਚ ਹੀ ਕੰਮ ਕਰਾਂ ਆਪਣੀ ਸਿਹਤ ਦਾ ਨਾ ਧਿਆਨ ਦਿੰਦੇ ਹੋਏ ਵੀ ਆਪਣੇ 뮤직 ਨੂੰ ਇੰਨੀ ਮੁਹੱਬਤ ਕਰਦੇ ਸੀ ਆਪਣੀ ਦਵਾਈ ਮਿਸ ਕਰ ਦਿੰਦੇ ਸੀ ਪਰ 뮤직 ਨੂੰ ਨਹੀਂ ਸੀ ਮਿਸ ਕਰਦੇ ਉਹ ਅੱਜ ਦੀ ਡੇਟ 'ਚ ਪੈਸ਼ਨ ਨਾਲ ਕੰਮ ਕਰਨ ਵਾਲੇ ਲੋਕ ਬਹੁਤ ਘੱਟ ਨੇ ਔਰ ਜ਼ਿੰਦਗੀ ਜੀਣਾ ਸਿੱਖਾਇਆ ਉਹਨਾਂ ਨਾਲ ਜਿਨ੍ਹਾਂ ਨੇ ਵੀ ਉਹਨਾਂ ਦੇ ਉਹਨਾਂ ਦੀ ਸੰਗਤ ਕੀਤੀ ਹੈ আদਬ ਕਰਨਾ ਉਹਨਾਂ ਨੂੰ আদਬ ਕਰਨਾ ਜ਼ਿੰਦਗੀ ਜੀਣਾ ਜ਼ਿੰਦਗੀ ਦੇ ਵਿੱਚ ਲੋਕਾਂ ਦੇ ਵਿੱਚ ਕਿੱਦਾਂ ਵਿਚਰਨਾ ਕਿੱਦਾਂ ਕਿਸੇ ਨਾਲ ਗੱਲ ਕਰਨੀ ਹੈ ਕਿੱਦਾਂ ਕਿਸੇ ਕੋਲ ਬੈਠਣਾ ਉਹ ਚੀਜ਼ਾਂ ਸਿਰਫ ਉਹਨਾਂ ਦੇ ਕੋਲ ਹੀ ਸੀਗੀਆਂ ਉਹਨਾਂ ਤੋਂ ਹੀ ਸਿੱਖੀਆਂ ਗਈਆਂ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਉਹਨਾਂ ਨੂੰ ਪਤਾ ਕਿ আদਬ ਕੀ ਚੀਜ਼ ਆ ਇਹ ਚੀਜ਼ਾਂ ਮਿਸਿੰਗ ਹੋ ਗਈਆਂ ਨੇ ਹੁਣ ਸਾਡੇ ਚੋਂ ਤੇ ਬਟੇ ਆ ਕਿ ਮਾਰੇ ਸੱਚੇ ਬਾਦਸ਼ਾਹ ਨੂੰ ਆਪਣਾ ਚਰਨਾ ਤੇ ਨਿਵਾਸ ਦੇਣ ਜਿਹੜੀ ਆਪਾਂ ਇਕੱਠੇ ਹੋਏ ਆ ਪੰਜਾਬੀ ਸੰਗੀਤ ਜਗਤ ਦੇ ਉਹ ਤਾਰੇ ਜਿਨ੍ਹਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਰਹੂਗਾ ਚਰਨਜੀਤ ਹੁਜਾ ਸਾਹਿਬ ਜਿਨ੍ਹਾਂ ਨੇ ਆਪਣੇ ਸੰਗੀਤ ਨਿਰਦੇਸ਼ਨਾ ਚ ਪੰਜਾਬੀ ਦੇ ਹਰ ਛੋਟੇ ਦਰਮਿਆਨੇ ਤੇ ਵੱਡੇ ਕਲਾਕਾਰ ਨੂੰ ਸ਼ੇਪ ਕੀਤਾ ਔਰ ਇੱਕ ਪ੍ਰੋਪਰ ਗੁਰੂ ਬਣ ਕੇ ਆਪਣੇ ਚੇਲੇ ਰਿਆ ਉਹਨਾਂ ਨੂੰ ਇੰਨਾ ਜ਼ਿਆਦਾ ਮਾਰਗਦਰਸ਼ਨ ਕੀਤਾ ਕਿ ਬਹੁਤ ਵੱਡੇ ਵੱਡੇ ਨਾਮ ਜਿਹੜੇ ਅੱਜ ਪੰਜਾਬੀ ਗਾਇਕੀ ਚ ਆਪਾਂ ਲੈਨੇ ਆ ਉਹ ਸਾਰਿਆਂ ਨੇ ਪੈਰ ਛੁਏ ਹੋਏ ਆ ਚਰਜ ਹੁਜਾ ਸਾਹਿਬ ਦੇ ਉਹਨਾਂ ਦੇ ਪੁੱਤਨਾਂ ਤੇ ਸਤਨ ਹੁਜਾ ਜੀ ਵੀ ਬਹੁਤ ਅੱਛਾ ਇੰਡਸਟਰੀ ਚ ਨਾਮ ਕਮਾਰੇ ਆ ਐਸਟੈਬਲਿਸ਼ ਕਰ ਚੁੱਕੇ ਆ ਤੇ ਨੀਰਾ ਤੇ ਦਸੰਦਰ ਭੱਲਾ ਜੀ ਦਾ 1993 ਚ ਵਾਪਿਆ ਗੁਰੂ ਜੀ ਨਾਲ ਜਦੋਂ ਛੰਕਾ ਤਰ੍ਹਾਂ ਨਵੀਂ ਸਕ੍ਰਿਪਟ ਲੈ ਕੇ ਅਸੀਂ ਦਿੱਲੀ ਗਏ ਬੇਨਤੀ ਕੀਤੀ ਸਕ੍ਰਿਪਟ ਸੁਣ ਕੇ ਬਹੁਤ ਖੁਸ਼ ਵੀ ਹੋਏ ਤੇਰੇ ਵਿਅੰਗ ਵੀ ਕੀਤਾ ਕਿ ਸਾਰੇ ਸਕ੍ਰਿਪਟਸ ਸੁਣ ਕੇ ਕਹਿੰਦੇ ਬੱਚੇ ਉਹਦੇ ਵਿੱਚ ਮੇਰਾ ਕੀ ਰੋਲ ਹੋਊਗਾ ਇਹ ਤਾਂ ਕਮੇਡੀ ਹੈ ਅਸਕੇ ਦੋ ਗੀਤ ਵੀ ਹੈਗਾ ਤੇ ਜਿਹੜੇ ਕਮੇਡੀ ਵਿੱਚ ਜਿੰਨੇ ਵੀ ਇਫੈਕਟ ਦੇ ਨੇ ਸਪੈਸ਼ਲ ਲਫਟਰ ਦੇ ਕਿਸੇ ਵੀ ਸਿਚੁਏਸ਼ਨ ਮੁਤਾਬਕ ਉਹ ਤੁਸੀਂ ਦਿਨੇ ਆ ਤੇ ਗੁਰੂ ਜੀ ਨੇ ਜਦੋਂ ਸਾਨੂੰ ਹਾਂ ਕਰਤੀ ਅਸੀਂ ਬਾਗੋ-ਬਾਗ ਹੋ ਗਏ ਮੈਂ ਤੇ ਭੱਲਾ ਸਾਹਿਬ ਚਰਨਜੀ ਹੁਜਿਆ ਸਾਹਿਬ ਸੰਕਾਟਾਂ ਤਰਨ ਵਿੱਚ ਜਨ ਨਾਲ ਜੁੜੇ ਜਦੋਂ ਤਾਂ ਸੰਕਟੇ ਦਾ ਕਾਧ ਹੋਰ ਵੱਡਾ ਹੋਇਆ ਸੋ ਉਹ ਸਾਡੇ ਜਿਹੜੇ ਉਹਨਾਂ ਨੇ ਬਤਾਏ ਪਲਵਾ ਉਹ ਸਾਡੀਆਂ ਯਾਦਾਂ ਤੇ ਅਸੀਂ ਅਰਦਾਸ ਕਰਾਂਗੇ ਵਾਹਿਗੁਰੂ ਨੂੰ ਕਿ ਸੱਚੇ ਪਾਤਸ਼ਾਹ ਜੀ ਚਰਨਜੀ ਨਵਾਜ਼ ਬਖਸ਼ਿਓ ਸਾਡੇ ਗੁਰੂ ਜੀ ਨੂੰ ਤੇ ਪਰਿਵਾਰ ਨੂੰ ਇਹ ਪਾਣਾ ਮਿਲਦਾ ਬਣ ਬਖਸ਼ਿਓ ਤੇ ਪੰਜਾਬੀ ਜਗਤ ਵਿੱਚ ਦਾ ਨਾਮ ਪੂਰਾ ਟੱਟਾ ਵਾ ਜਿਹਦਾ ਬਦਲ ਕੋਈ ਨਹੀਂਗਾ ਉਹਦਾ ਵਾਸਤੇ ਸੀ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਆ ਕਿ ਚਰਨਜੀ ਹੁਜਿਆ ਜੀ ਮੇਸ਼ਿਆ ਸਾਡੇ ਤੇ ਰਹਿਣਗੇ ਸਾਨੂੰ ਅਸ਼ੀਰਵਾਦ ਦਿੰਦੇ ਰਹਿਣਗੇ ਅੱਜ ਅਹੋਜਾ ਸਾਹਿਬ ਦੀ ਅੰਤਮ ਵਿਦਾਇਗੀ ਤੇ ਜਿੰਨੇ ਵੀ ਪਹੁੰਚੇ ਸਾਰਿਆਂ ਦਾ ਪਹਿਲਾਂ ਤਾਂ ਦਿਲ ਦੀਆਂ ਗਰਾਹੀਆਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ ਸਾਰੇ ਇੱਥੇ ਸ਼ਰੀਫ ਪਰਮਾਰ ਹੋਏ ਹੋ ਬਹੁਤ ਬਹੁਤ ਧੰਨਵਾਦ ਤੁਹਾਡਾ ਸੋ ਮੈਂ ਆਪਣੇ ਵੱਲੋਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਉੱਥੇ ਅਰਦਾਸ ਵੀ ਕਰਦਾ ਇਹ ਪਰਿਵਾਰ ਨੂੰ ਪਹਾੜਾ ਮੰਨਣ ਦਾ ਬਲ ਬਖਸ਼ੇ ਮਹਾਰਾਜ ਸੋ ਅਹੂਜਾ ਸਾਹਿਬ ਵਰਗਾ 뮤జిక్ ਡਾਇਰੈਕਟਰ ਜ਼ਿੰਦਗੀ 'ਚ ਨਾ ਹੋਇਆ ਨਾ ਹੋ ਸਕਦਾ ਕੁਛ ਸਭੀ ਪਲਟ ਜਾਵੇ ਤਾਂ ਸ਼ਾਇਦ ਕੋਈ ਜਦਨਜੀਤ ਅਹੂਜਾ ਸਾਹਿਬ ਵਰਗੇ ਹੋ ਸਕਣ ਤੇ ਨਹੀਂ ਹੋ ਸਕਦਾ ਸੋ ਮਾਲਕ ਅਗੇ ਅਰਦਾਸ ਕਰਦੇ ਆਂ ਕਿ ਤੁਹਾਨੂੰ ਆਪਣਾ ਚਰਨਾ ਚੇਤੇ ਦੇਵਾਸਤ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਵੈਸੇ ਮੈਨੂੰ ਸਮਝ ਨਹੀਂ ਆਉਂਦੀ ਹੁੰਦੀ ਕਿ ਐਵੇਂ ਦੀ ਘੜੀ ਦੇ ਵਿੱਚ ਕੀ ਬੋਲੀਏ ਪਰ ਮੈਨੂੰ ਲੱਗਦਾ ਹੁੰਦਾ ਕਿ ਮਿਊਜ਼ਿਕ ਇੰਡਸਟਰੀ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਸਰ ਦਾ ਨਾਮ ਅਕੀਜਾ ਸਰ ਦਾ ਨਾਮ ਪਹਿਲਾ ਨਾਮ ਸੀ ਤੇ ਉਹ ਸਾਡੇ ਲਈ ਸਾਰਿਆਂ ਲਈ ਬਹੁਤ ਵੱਡਾ ਘਾਟਾ ਤੇ ਉਹ ਜਿਹੜਾ ਕਦੇ ਵੀ ਨਹੀਂ ਪੂਰਾ ਹੁੰਦਾ ਬਹੁਤ ਜ਼ਿਆਦਾ ਦੁੱਖ ਹੋਇਆ ਇਹ ਖਬਰ ਸੁਣ ਕੇ ਤੇ ਪਰਮਾਤਮਾ ਸਾਰੇ ਟੱਬਰ ਨੂੰ ਬਸ ਹੁਣ ਸਬਰ ਦੇ। ਥੈਂਕ ਯੂ ਸੋ ਮਚਾ। ਸਾਹਿਬ ਦੀ ਅੰਤਿਮ ਅਰਦਾਸ ਦੇ ਵਿੱਚ ਸਾਰੇ ਜਿੰਨੇ ਵੀ ਪਹੁੰਚੇ ਆ। ਅਸੀਂ ਉਹਨਾਂ ਲਈ ਅਰਦਾਸ ਕਰਦੇ ਆਂ ਮਾਲਕ ਆਪਣੇ ਚਰਨਾਂ ਚ ਨਵਾਸ ਦੇਵੇ ਤੇ ਪਰਿਵਾਰ ਨੂੰ ਬਾਣਾ ਮੰਨਣ ਦੀ ਇੱਕ ਤਾਕਤ ਉਹਨਾਂ ਦਾ ਨਾਮ ਸਾਰੀ ਜ਼ਿੰਦਗੀ ਗੂੰਜਦਾ ਰਹਿਣਾ ਜਿੱਦਾਂ ਉਹਨਾਂ ਦੇ ਗਾਣੇ ਗੂੰਜਦੇ ਰਹਿਣਗੇ ਉਦਾਂ ਉਹਨਾਂ ਦਾ ਨਾਮ ਗੂੰਜਦਾ ਰਹਿਣਾ ਸੋ ਇਹੀ ਮੇਰੀ ਅਰਦਾਸ ਹੈ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਦੇਵੇ ਬਹੁਤ ਬਸ਼ਰਤ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਚਰਨਜੀਤ ਹੁਜਾ ਸਾਹਿਬ ਤੇ ਬਹੁਤ ਦੇ ਮੌਕੇ ਪਾਉਂਦੇ ਆ ਜੀ ਸਚਿੰਦ ਭਾਈ ਉਹਨਾਂ ਨੂੰ ਥੋੜੇ ਦਿਨ ਪਹਿਲਾਂ ਹੀ ਮਿਲਿਆ ਸੀਗਾ ਮੈਂ ਸੋ ਇਹ ਇੱਕ ਤੋਂ ਬਾਅਦ ਇੱਕ ਜੋ ਚੀਜ਼ਾਂ ਵਾਪਰ ਲੀਆਂ ਨੇ ਮਤਲਬ ਚਲੋ ਹੈ ਤਾਂ ਪਰਮਾਤਮਾ ਦਾ ਹੀ ਕੀ ਕਹਿ ਸਕਦੇ ਆ ਬਟ ਇਹੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ ਕਿ ਰੱਬ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਜੀ ਤੇ ਹੌਜਾ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਮਾਸ਼ ਬਖਸ਼ ਪੰਜਾਬੀ ਸੰਗੀਤ ਦੀ ਚੱਲ ਦੀ ਫਿਰਦੀ ਯੂਨੀਵਰਸਿਟੀ ਚਰਨਜੀਤ ਊਜਾ ਸਾਹਿਬ ਜਿਨ੍ਹਾਂ ਨੇ ਪੰਜਾਬੀ ਸੰਗੀਤ 'ਚ ਇੱਕ ਨਵੇਂ ਮੀਲ ਪੱਥਰ ਗੱਡੇ ਔਰ ਪੰਜਾਬੀ ਸੰਗੀਤ ਨੂੰ ਇੱਕ ਨਵਾਂ ਮقام ਦਿੱਤਾ ਔਰ ਮੇਰਾ ਖਿਆਲ ਇੱਕ ਮਿਊਜ਼ਿਕ ਪ੍ਰੋਡਕਟਰ ਰਹੇ ਹੋ ਜਿਨ੍ਹਾਂ ਦੇ ਗਾਣੇ ਮਕਬੂਲ ਤਾਂ ਗਾਣਿਆਂ ਦੇ ਸੁਣੇ ਜਾਂਦੇ ਸੀ ਜਿਨ੍ਹਾਂ ਦੇ ਮਿਊਜ਼ਿਕ ਵੀ ਪਿੱਛੇ ਕਰ ਕਰਕੇ ਅਸੀਂ ਸਾਰੇ ਹੀ ਮੇਰਾ ਖਿਆਲ ਸੁਣਦੇ ਆ ਕਿ ਕੀ ਪਜਾਇਆ ਹੋਇਆ ਔਰ ਇੱਕ ਜਨੂਨ ਦੇ ਨਾਲ ਮੇਰਾ ਖਿਆਲ ਅੱਜ ਤੱਕ ਵੀ ਉਹਨਾਂ 'ਚੋਂ ਉਹ ਮਤਲਬ ਜਿਹੜੀ ਅੱਗ ਸੀ ਇੱਕ 뮤ਜ਼ਿਕ ਕਰਨ ਦੀ ਇਹ ਨਹੀਂ ਕਿ ਬਸ ਜੋ ਬਣ ਗਿਆ ਹਨਾ ਮਤਲਬ ਪਹਿਲੀਆਂ ਵੀ ਅਸੀਂ ਪੁਰਾਣੀਆਂ ਗੱਲਾਂ ਸੁਣਦੇ ਹਾਂ ਕਿ ਤਿੰਨ ਤਿੰਨ ਸਾਲ ਇੱਕ ਇੱਕੋ ਐਲਬਮ ਮਤਲਬ ਤਿਆਰੀ ਤਿਆਰੀ ਕਰਦੇ ਰਹਿੰਦੇ ਸੀ ਅੱਠ ਗੀਤਾਂ ਨੂੰ ਤਿੰਨ ਸਾਲ ਲਾ ਦੇਣੇ ਔਰ ਇੰਨਾ ਟਾਈਮ ਆਰਟਿਸਟਾਂ ਦੀ ਪ੍ਰੈਕਟਿਸ ਕਰਵਾਣੀ ਮੇਰਾ ਹਲ ਇੱਕ ਜਨੂਨੀ ਬੰਦਾ ਹੀ ਇਹੋ ਜਿਹਾ ਕੰਮ ਕਰ ਸਕਦਾ ਤਾਂ ਹੀ ਉਹਨਾਂ ਨੂੰ ਸੰਗੀਤ ਸਮਰਾਟ ਕਿਹਾ ਜਾਂਦਾ ਔਰ ਉਹ ਤਾਂ ਹਮੇਸ਼ਾ ਹੀ ਸਾਡੇ ਚ ਰਹਿਣਗੇ ਕਿਉਂਕਿ ਉਹਨਾਂ ਦਾ 뮤ਜ਼ਿਕ ਸਾਡੇ ਅੰਗ ਸੰਗ ਹੈ ਇਹਨਾਂ ਖਲ ਬਹੁਤ ਜ਼ਿਆਦਾ ਕੰਮ ਉਹਨਾਂ ਨੇ ਪੰਜਾਬੀ ਸਿੰਘ ਲਈ ਕੀਤਾ ਔਰ ਇੱਕ ਸੰਪੂਰਨ ਬੰਦਾ ਜਿਨ੍ਹਾਂ ਦੀ ਜੇ ਪਰਸਨੈਲਿਟੀ ਦੇ ਬਾਰੇ ਵੀ ਗੱਲ ਕਰਦੇ ਆ ਮਤਲਬ ਬਿਲਕੁਲ ਹਰ ਚੀਜ਼ ਪਰਫੈਕਟ ਕੋਈ ਕਮੀ ਨਹੀਂ ਕਿਤੇ ਛੱਡੀ ਮਾਤਮਨ ਆਪਣੇ ਚਰਨਾ ਚ ਨਵਾਸਦੇ ਵੀ